ਬਈ ਨਾਮ ਜਪਣ ਤੇ ਬਿਨਾਂ ਕੋਈ ਕਾਰਜ ਬੰਦੇ ਦੀ ਸਹਾਇਤਾ ਨਹੀਂ ਕਰ ਸਕਦਾ। 70 ਫੁੱਟ ਉੱਚੀ ਭੈਰੋ ਮਾਜਰੇ ਵਾਲੇ ਸੰਤ ਕਹਿੰਦੇ ਵੀ ਛੱਲ ਆਉਣੀ ਆ, ਗੜ੍ਹੀ ਸਾਹਿਬ ਦੀਆਂ ਪੌੜੀਆਂ ਨੂੰ ਪਾਣੀ ਲੱਗਣਾ, ਇੰਨਾ ਸਮਾਂ ਜਿਹੜਾ ਕਿ ਖਰਾਬ ਆਉਣਾ। ਸੋ ਇੱਕ ਨਾ ਸੌ ਸਾਖੀ ਦੇ ਵਿੱਚ ਮੈਂ ਪੜ੍ਹਦਾ ਸੀ, ਉਹ ਬਹੁਤ ਸੋਹਣੀ ਇੱਕ ਲਿਖੀ ਹੋਈ ਹੈ ਗੱਲ, 1940 ਦੇ ਵਿੱਚ, ਸ਼ਾਇਦ 1939 ਦੇ ਵਿੱਚ। ਇਹ ਨਾ ਇੱਕ ਪ੍ਰੋਫੈਸਰ ਸੋਭਰਾਜ ਮਦਾਨ ਮਸ਼ਹੂਰ ਜੋਤਸ਼ੀ ਸਨ, ਉਹਨਾਂ ਵੱਲੋਂ ਨਾ ਪੇਸ਼ਨਗੋਈਆਂ ਹੋਈਆਂ ਸਨ, ਜੋਤਸ਼ੀ ਦਾ ਕੰਮ ਕਰਦੇ ਸੀ ਉਹ। ਲਾਹੌਰ ਦੇ ਭੂਸ਼ਣ ਦੇਵ ਸੈਕਟਰੀ ਜੀ ਨੇ 1939 ਅਗਸਤ ਵਿੱਚ ਇੱਕ ਵੱਡਾ ਇਸ਼ਤਿਹਾਰ ਉਰਦੂ ਵਿੱਚ ਛਾਪਿਆ ਸੀ। ਉਹ ਆਮ ਵੰਡਿਆ ਗਿਆ, ਕੰਧਾਂ 'ਤੇ ਲਗਾਇਆ ਗਿਆ ਉਸ ਸਮੇਂ ਦੇ ਵਿੱਚ। ਭਿਆਨਕ ਸਮੇਂ ਦਾ ਹਾਲ ਉੱਥੇ ਦੱਸਿਆ ਗਿਆ ਸੀ। ਉਹਦੇ ਵਿੱਚ ਕਈ ਵਾਰਦਾਤਾਂ ਤਾਂ 1940 ਤੇ 41, 42 'ਚ ਸੱਚ ਹੋਈਆਂ, ਕੁਛ 1942 'ਚ, 1946, 47 'ਚ ਬਹੁਤ ਸਾਰੀਆਂ ਦੇਖਣ ਵਿੱਚ ਆਈਆਂ। ਇਸੇ ਤਰ੍ਹਾਂ ਸਰਵੰਗ ਸਾਧੂ ਨੇ ਵੀ ਬਹੁਤ ਪੇਸ਼ਨਗੋਈਆਂ ਕਰੀਆਂ। ਜਿਸ ਤਰ੍ਹਾਂ ਕੌਰਵ ਔਰ ਪਾਂਡਵੋਂ ਕੀ ਲੜਾਈ, ਉਹਦੇ 'ਚ ਲਿਖਿਆ ਹੋਇਆ ਸੀ ਪੱਤਰ ਦੇ ਵਿੱਚ, ਜਿਹੜਾ ਛਪਿਆ ਸੀ ਨਾ ਉਸ ਸਮੇਂ ਅਖਬਾਰ 'ਚ, ਮਹਾਭਾਰਤ ਜੰਗ ਹੁਆ ਥਾ, ਇਸ ਤਰ੍ਹਾਂ ਅਬ ਯੇ ਮਹਾਭਾਰਤ ਜੰਗ ਹੋ ਕਰ ਹੀ ਰਹੇਗਾ। ਉਹ ਜੋਤਸ਼ੀ ਨੇ ਲਿਖਿਆ ਹੋਇਆ ਹੈ। ਕਹਿੰਦਾ, और तमाम दुनिया निस्फ से ज़्यादा बर्बाद हो जाएगी, ਦੁਨੀਆ ਬਹੁਤ ਜ਼ਿਆਦਾ ਮਰ ਚੁੱਕੀ ਹੋਵੇ।